ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਦੇ ਵੱਲੋਂ ਸੂਬੇ ਭਰ ਦੇ ਵਿੱਚ ਨੌਂ ਸਤੰਬਰ ਤੋਂ ਲੈ ਕੇ ਗਿਆਰਾਂ ਸਤੰਬਰ ਤੱਕ ਸਵੇਰੇ ਅੱਠ ਵਜੇ ਤੋਂ ਗਿਆਰਾਂ ਵਜੇ ਤੱਕ ਓਪੀਡੀ ਸੇਵਾਵਾਂ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ ਸੀ, ਜਿਸ ਦੇ ਚਲਦੇ ਅੱਜ ਦੂਜੇ ਦਿਨ ਵੀ ਸਿਵਲ ਹਸਪਤਾਲ ਅਜਨਾਲਾ ਦੇ ਡਾਕਟਰਾਂ ਦੇ ਵੱਲੋਂ ਓਪੀਡੀ ਬੰਦ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਕਿ ਮਰੀਜ਼ਾਂ ਨੂੰ ਵੱਡੀ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪਿਆ। ਡਾਕਟਰਾਂ ਅਤੇ ਮਰੀਜ਼ਾਂ ਨੇ India News Punjab ਨਾਲ ਕੀਤੀ ਹੈ ਵਿਸ਼ੇਸ਼ ਗੱਲਬਾਤ।
ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਕੱਲ ਵੀ ਜਿਹੜੇ ਡਾਕਟਰਾਂ ਵੱਲੋਂ ਹੜਤਾਲ ਰਹੀ ਹੈ ਤੇ ਅੱਜ ਦੂਜਾ ਦਿਨ ਸ਼ੁਰੂ ਹੋ ਗਿਆ, ਡਾਕਟਰਾਂ ਵੱਲੋਂ ਲਗਾਤਾਰ ਹੜਤਾਲਾਂ ਜਾਰੀ ਨੇ। ਜਿਸ ਤਰੀਕੇ ਨਾਲ ਸਵੇਰੇ ਅੱਠ ਵਜੇ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਜਿਹੜੀ ਓਪੀਡੀ ਬਿਲਕੁਲ ਬੰਦ ਕੀਤੀਆਂ ਗਈਆਂ ਨੇ। ਲਗਾਤਾਰ ਜੇ ਗੱਲ ਕਰੀਏ, ਮਰੀਜ਼ਾਂ ਨੂੰ ਵੀ ਕਾਫੀ ਪਰੇਸ਼ਾਨੀਆਂ ਆ ਰਹੀਆਂ ਨੇ, ਪਰ ਡਾਕਟਰ ਜਿਹੜੇ ਨੇ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਕੁਝ ਧਰਨੇ ਪ੍ਰਦਰਸ਼ਨ ਕਰ ਰਹੇ ਸੀ। ਉਸੇ ਤਰੀਕੇ ਨਾਲ ਅਸੀਂ ਹਲਕਾ ਅਜਨਾਲਾ ਦੇ ਸਿਵਲ ਹਸਪੀਟਲ ਵਿੱਚ ਮੌਜੂਦ ਹਾਂ, ਸਾਡੇ ਨਾਲ ਡਾਕਟਰ ਵੀ ਮੌਜੂਦ ਨੇ, ਆਪਾਂ ਗੱਲ ਕਰਾਂਗੇ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਕੀ ਮਸਲਾ ਹੈ? ਅੱਜ ਫੇਰ ਦੂਜਾ ਦਿਨ ਵੀ ਤੁਹਾਨੂੰ ਧਰਨਾ ਦੇਣਾ ਪੈ ਰਿਹਾ ਵਾ, ਲਗਾਤਾਰ ਮੰਗਾਂ ਨੂੰ ਰੱਖ ਕੇ ਬੈਠੇ ਹੋਏ ਹੋ, ਪਰ ਲੋਕ ਪਰੇਸ਼ਾਨ ਹੋ ਰਹੇ ਨੇ।
ਹਾਂਜੀ, ਇਹ ਨੌਂ ਤਰੀਕ ਤੋਂ ਗਿਆਰਾਂ ਤਰੀਕ ਤੱਕ ਅੱਧੇ ਦਿਨ ਵਾਸਤੇ ਓਪੀਡੀ ਬੰਦ ਹੈ। ਇਸ ਜੋ ਪੀਸੀਐਮਐਸ ਐਸੋਸੀਏਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਫਸਟ ਹਾਫ ਵਾਸਤੇ ਤਿੰਨ ਦਿਨ ਵਾਸਤੇ ਓਪੀਡੀ ਬੰਦ ਹੈ। ਕੱਲ ਗਿਆਰਾਂ ਤਰੀਕ ਨੂੰ ਫਾਈਨੈਂਸ ਮਿਨਿਸਟਰ ਨਾਲ ਮੀਟਿੰਗ ਹੈ। ਅਗਰ ਉਸ ਮੀਟਿੰਗ 'ਚ ਕੋਈ ਮਸਲੇ ਦਾ ਹੱਲ ਨਿਕਲ ਆਇਆ ਤੇ ਸੇਵਾਵਾਂ ਬਹਾਲ ਹੋ ਜਾਣਗੀਆਂ, ਅਗਰ ਮਸਲੇ ਦਾ ਹੱਲ ਨਹੀਂ ਨਿਕਲਿਆ ਤੇ ਸੇਵਾਵਾਂ ਮੁਕੰਮਲ ਤੌਰ ਤੇ ਠੱਪ ਹੋ ਜਾਣਗੀਆਂ। ਓਪੀਡੀ ਪੂਰੇ ਦਿਨ ਵਾਸਤੇ ਬੰਦ ਹੋ ਜਾਏਗੀ ਗਿਆਰਾਂ ਬਾਰਾਂ ਤਰੀਕ ਤੋਂ।
ਜਿਸ ਤਰੀਕੇ ਨਾਲ ਮੈਮ ਡਾਕਟਰ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ, ਡਾਕਟਰ ਲੋਕਾਂ ਦੀ ਸੇਵਾ ਕਰਦੇ ਨੇ, ਪਰ ਡਾਕਟਰਾਂ ਨੂੰ ਹੀ ਹੁਣ ਧਰਨੇ ਤੇ ਉਤਰਨਾ ਪੈ ਰਿਹਾ, ਕਿਸ ਤਰੀਕੇ ਦੇ ਹਾਲਾਤ ਵੇਖਦੇ ਹੋ?
ਦੇਖੋ, ਅਸੀਂ ਬਹੁਤ ਮਜਬੂਰੀ ਦੀ ਹਾਲਤ ਵਿੱਚ ਇਹ ਸਟੈਪ ਚੁੱਕਦੇ ਹਾਂ। ਡਾਕਟਰਸ ਤੁਹਾਨੂੰ ਪਤਾ ਹੈ ਕਿ ਕਦੀ ਸਟ੍ਰਾਈਕ ਤੇ ਨਹੀਂ, ਮਤਲਬ ਅਸੀਂ ਆਪਣੇ ਦਿਲ ਤੇ ਪੱਥਰ ਰੱਖ ਕੇ ਇਹ ਸਟੈਪ ਚੁੱਕਿਆ ਔਰ ਇਹ ਲੋਕਾਂ ਦੀ ਭਲਾਈ ਵਾਸਤੇ ਹੀ ਚੁੱਕਿਆ, ਕਿਉਂਕਿ ਡਾਕਟਰ ਪਾਪੂਲੇਸ਼ਨ ਰੇਸ਼ੋ ਦੇ ਅਨੁਸਾਰ ਡਾਕਟਰਾਂ ਦੀ ਭਰਤੀ ਨਹੀਂ ਹੋ ਰਹੀ। ਡਾਕਟਰਸ ਓਵਰਬਰਡਨ ਨੇ, ਲੋਕਾਂ ਨੂੰ ਸਿਹਤ ਸਹੂਲਤਾਂ ਨਹੀਂ ਮਿਲਦੀਆਂ। ਜਿੰਨੇ ਡਾਕਟਰ ਚਾਹੀਦੇ ਨੇ ਪਾਪੂਲੇਸ਼ਨ ਵਾਸਤੇ, ਓਨੇ ਹਜ਼ਾਰ ਬੰਦੇ ਪਿੱਛੇ ਇੱਕ ਡਾਕਟਰ ਚਾਹੀਦਾ ਹੈ। ਇੰਨੀ ਹੈ ਨਹੀਂ ਹੈ ਪਾਪੂਲੇਸ਼ਨ, ਡਾਕਟਰ ਪੋਪੂਲੇਸ਼ਨ ਦੀ ਰੇਸ਼ੋ ਮੇਨਟੇਨ ਨਹੀਂ ਹੈ। ਉਹਦੇ ਕਰਕੇ ਜਿਹੜੇ ਡਾਕਟਰਸ ਹੈ ਨੇ ਉਹ ਓਵਰਬਰਡਨ ਨੇ। ਉਹਨਾਂ ਵਿੱਚੋਂ ਵੀ ਉਹਨਾਂ ਨੂੰ ਵੀਆਈਪੀ ਡਿਊਟੀਆਂ ਤੇ ਭੇਜ ਦਿੱਤਾ ਜਾਂਦਾ ਹੈ, ਕਿਸੇ ਨੂੰ ਸਪੈਸ਼ਲਿਸਟ ਨੂੰ ਐਮਰਜੈਂਸੀ ਡਿਊਟੀਆਂ ਤੇ ਭੇਜ ਦਿੱਤਾ ਜਾਂਦਾ ਹੈ ਤੇ ਉਹਦੇ ਨਾਲ ਮਰੀਜ਼ਾਂ ਨੂੰ ਓਪੀਡੀ ਦੇ ਵਿੱਚ ਹੋਰ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਮਰੀਜ਼ਾਂ ਨੂੰ ਇਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਏ, ਇਸੇ ਵਾਸਤੇ ਸਾਨੂੰ ਇਹ ਆਪਣੇ ਹੱਕਾਂ ਦੀ ਲੜਾਈ ਵਾਸਤੇ ਮੈਦਾਨ ਵਿੱਚ ਉਤਰਨਾ ਪਿਆ ਹੈ।
ਠੀਕ ਹੈ, ਸਾਡੇ ਨਾਲ ਹੋਰ ਵੀ ਡਾਕਟਰ ਸਾਹਿਬ ਮੌਜੂਦ ਨੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਬੈਠੇ ਹੋ, ਸਾਰੇ ਵੇਖ ਰਹੇ ਕਿ ਸਾਰੇ ਡਾਕਟਰ ਜਿਹੜੇ ਕਿ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਨੂੰ ਠੀਕ ਠੀਕ ਕਰਨਾ ਹੁੰਦਾ, ਲੋਕਾਂ ਦਾ ਹਾਲ ਚਾਲ ਦੇਖਣਾ ਹੁੰਦਾ, ਪਰ ਤੁਸੀਂ ਧਰਨਿਆਂ ਤੇ ਬੈਠ ਗਏ ਹੋ, ਲੋਕਾਂ ਦਾ ਕੀ ਬਣੇਗਾ ਹਾਲ?
ਸਾਨੂੰ ਫਸਟ ਆਫ ਆਲ ਇਹੀ ਚਾਹੀਦਾ ਕਿ ਸਾਡੀ ਸਿਕਿਉਰਿਟੀ ਦਾ ਪਰਪਸ ਜੋ ਵੀ ਹੈ ਉਹ ਫੁੱਲਫਿਲ ਹੋ ਜਾਏ। ਅਸੀਂ ਰਾਤ ਇੱਥੇ ਡਿਊਟੀ ਕਰਦੇ ਹਾਂ, ਸਾਨੂੰ ਇੱਥੇ ਸਿਕਿਉਰਿਟੀ ਦੀ ਸਿਕਿਉਰਿਟੀ ਗਾਰਡ ਚਾਹੀਦੇ, ਐਟਲੀਸਟ ਇੱਕ ਹੋਏ ਜਾਂ ਦੋ ਹੋਣ ਸਾਡੇ ਕੋਲ। ਫਸਟ ਆਫ ਆਲ ਤੇ ਇਹੀ ਸਾਨੂੰ ਚਾਹੀਦਾ। ਅਸੀਂ ਲੇਡੀ ਡਾਕਟਰਸ ਹੈਗੇ ਹਾਂ ਜੋ ਕਿ ਰਾਤ ਨੂੰ ਇਕੱਲੇ ਹੁੰਦੇ ਆ ਇੱਥੇ, ਤੇ ਮੇਨ ਤੇ ਇਹੀ ਹੈ। ਉਸ ਤੋਂ ਬਾਅਦ ਸਾਡੀ ਪ੍ਰਮੋਸ਼ਨਸ ਦਾ ਕੀਤਾ ਜਾਏ ਤੇ ਇੱਕ ਸਾਡੀ ਪੋਸਟਾਂ ਜੋ ਕਿ ਵੇਕੈਂਟ ਆ ਉਹਨਾਂ ਨੂੰ ਫਿਲ ਕੀਤਾ ਜਾਏ, ਤਾਂ ਕਿ ਸਾਡੇ ਤੇ ਜੋ ਬੋਝ ਆ ਉਹ ਵੀ ਘਟੇ ਐਂਡ ਲੋਕਾਂ ਨੂੰ ਵੀ ਜ਼ਿਆਦਾ ਸਿਹਤ ਜੋ ਵੀ ਹੈ ਸੇਵਾਵਾਂ ਮਿਲਣ।
ਬਿਲਕੁਲ, ਸਿਕਿਉਰਿਟੀ ਨੂੰ ਲੈ ਕੇ ਤੁਸੀਂ ਜਿਸ ਤਰੀਕੇ ਨਾਲ ਕੱਲ ਦਾ ਦਿਨ ਵੀ ਲੱਗਿਆ ਰਿਹਾ, ਅੱਜ ਵੀ ਜਾਰੀ ਹੈ, ਕੱਲ ਵੀ ਰਹੇਗਾ ਤੇ ਅਗਲੀ ਮੀਟਿੰਗ ਦੀ ਵੇਟ ਕੀਤੀ ਜਾ ਰਹੀ ਕਿ ਅਗਲੀ ਮੀਟਿੰਗ 'ਚ ਕੀ ਸਿੱਟਾ ਨਿਕਲਦਾ, ਉਸ ਤੋਂ ਬਾਅਦ 'ਚ ਵੀ ਜੇ ਧਰਨਾ ਜਾਰੀ ਰਹੂਗਾ। ਪਰ ਜੇ ਕੋਈ ਸਿੱਟਾ ਵਧੀਆ ਨਹੀਂ ਨਿਕਲਦਾ ਤੇ ਫਿਰ ਕੀ ਹਾਲਾਤ ਬਣਨਗੇ?
ਫਿਰ ਅਸੀਂ ਇਦਾਂ ਹੀ ਸਟ੍ਰਾਈਕ ਕਰਾਂਗੇ। ਫਿਰ ਇਹੀ ਹੈ ਕਿ ਲੋਕਾਂ ਦਾ ਹੀ ਮੇਨ ਜੋ ਹੈ, ਲੋਕਾਂ ਬਾਰੇ ਹੀ ਸੋਚ ਕੇ ਸਟ੍ਰਾਈਕ ਕਰਦੇ ਪਏ ਆ ਤੇ ਫਿਰ ਲੋਕੀ ਸਫਰ ਕਰਨਗੇ, ਇਹੀ ਹੈ।
ਪਰ ਕੀ ਚਾਹੀਦਾ ਕੀ ਸਰਕਾਰ ਨੂੰ? ਸਰਕਾਰ ਨੂੰ ਕੀ ਅਪੀਲ ਕਰਦੇ ਹੋ? ਕਿਉਂਕਿ ਸਰਕਾਰਾਂ ਨੇ ਸਾਰਾ ਮੇਨਟੇਨੈਂਸ ਕਰਨਾ ਹੁੰਦਾ ਹੈ, ਸਾਰੇ ਸਿਸਟਮ ਨੂੰ ਦੇਖਣਾ ਹੁੰਦਾ ਹੈ।
ਸਰਕਾਰ ਨੂੰ ਇਹੀ ਕਿ ਸਾਡੀ ਮੰਗਾਂ ਜੋ ਵੀ ਹੈ, ਉਹ ਪੂਰੀਆਂ ਕੀਤੀਆਂ ਜਾਣ।
ਠੀਕ ਹੈ, ਸਾਡੇ ਨਾਲ ਇੱਥੇ ਕੋਈ ਪਿੰਡਾਂ ਤੋਂ ਲੋਕ ਵੀ ਆਏ ਨੇ, ਜਿਸ ਤਰੀਕੇ ਨਾਲ ਅਸੀਂ ਗੱਲ ਕਰਾਂਗੇ। ਮੈਮ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਜੀਤ ਕੌਰ।
ਅਹ ਤੁਸੀਂ ਆਏ ਹੋ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਦਿਆਲਪੱਟੀ ਤੋਂ ਆਏ ਆ ਸਾਰੇ। ਵੇਖੋ, ਅਸੀਂ ਨਾ ਕੱਲ ਵੀ ਆਏ ਆ, ਕੱਲ ਵੀ ਅਸੀਂ ਪੇਸ਼ੈਂਟ ਇੰਨੀ ਗਰਮੀ 'ਚ ਲੈ ਕੇ ਆਉਂਦੇ ਆ, ਸਾਨੂੰ ਬਹੁਤ ਮੁਸ਼ਕਲ ਹੁੰਦੀ। ਪਹਿਲਾਂ ਅਸੀਂ ਘਰ ਘਰ ਕਹਿ ਕੇ ਆਉਂਦੇ ਆ, ਫਿਰ ਇੰਨੀ ਮੁਸ਼ਕਲ ਮਰੀਜ਼ ਆਉਂਦੇ, ਉਹਨਾਂ ਨੂੰ ਬਹੁਤ ਵੱਡੀ ਮੁਸ਼ਕਲ ਆਉਂਦੀ ਆ। ਇੰਨ- ਇੰਨੀ ਕੀ ਇਹੋ ਜਿਹੜੇ ਪ੍ਰੈਗਨੈਂਟ ਆ, ਉਹਨਾਂ ਦੇ ਵਾਧਾ ਘਾਟਾ ਹੋ ਸਕਦਾ ਹਰ ਗੱਲ ਦਾ। ਜਦੋਂ ਅਸੀਂ ਅਸੀਂ ਆਉਂਦੇ ਆ ਤੇ ਡਾਕਟਰ ਵਿਚਾਰੇ ਵੀ ਬਾਹਰ ਬੈਠੇ ਹੁੰਦੇ ਆ। ਅਸੀਂ ਤੁਹਾਡੇ ਅੱਗੇ ਇਹੋ ਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਇਹਨਾਂ ਦਾ ਮਸਲਾ ਹੱਲ ਕਰੋ ਕਿ ਤਾਂ ਸਾਨੂੰ ਵੀ ਪਰੇਸ਼ਾਨੀ ਨਾ ਕੋਈ ਆ ਸਕੇ, ਅਸੀਂ ਆਪਣੇ ਮਰੀਜ਼ ਆਸਾਨੀ ਨਾਲ ਅਹ, ਵੀ ਵਿਖਾ ਸਕੀਏ।
ਜੇ ਡਾਕਟਰ ਲੰਬੀ ਛੁੱਟੀ ਤੇ ਚਲ ਜਾਂਦੇ, ਫਿਰ ਕਿੰਨੀਆਂ ਕੁ ਮੁਸ਼ਕਲਾਂ ਆਉਣਗੀਆਂ?
ਹਾਂਜੀ, ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ ਡਾਕਟਰ ਸਾਹਿਬ, ਵਾਧਾ ਘਾਟਾ ਆਪਣੀ ਮਰੀਜ਼ਾਂ ਨੂੰ ਹੋ ਸਕਦਾ ਵਾ, ਮੁਸ਼ਕਲ ਵੀ ਆ ਸਕਦੀ ਮਰੀਜ਼ਾਂ ਨੂੰ। ਹਾਂਜੀ, ਇਸ ਕਰਕੇ ਨਾ ਸਾਰਾ ਦਿਨ ਬਹਿ ਬੂ ਕੇ ਕੱਲ ਵੀ ਚੱਲ ਗਏ, ਅੱਜ ਵੀ ਚੱਲ ਗਏ। ਅਸੀਂ ਤੁਹਾਡੇ ਅੱਗੇ ਹੋਰ ਰਿਕੁਐਸਟ ਕਰ, ਤੁਸੀਂ ਵੱਧ ਤੋਂ ਵੱਧ ਨਾ ਛੇਤੀ ਛੇਤੀ ਜੋ ਵੀ ਜੋ ਵੀ ਹੁਣ ਡਾਕਟਰ ਸਾਹਿਬਾਨ ਕਹਿੰਦੇ ਆ ਨਾ, ਇਹਨਾਂ ਦਾ ਮਸਲਾ ਵੱਧ ਤੋਂ ਵੱਧ ਛੇਤੀ ਛੇਤੀ ਹੱਲ ਕਰੋ।
ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਸਰਕਾਰ ਸਰਕਾਰ ਨੂੰ ਹੀ ਕਹਿੰਦੇ ਵੀ ਜੋ ਵੀ ਡਾਕਟਰ ਕਹਿ- ਕਹਿੰਦੇ ਆ ਵੀ ਤਨਖਾਹਾਂ ਬਾਰੇ, ਇਹਨਾਂ ਨੂੰ ਪੱਕਿਆਂ ਕਰੋ ਤੇ ਡਾਕਟਰ ਵੱਧ ਤੋਂ ਵੱਧ ਡਿਊਟੀਆਂ ਡਾਕਟਰਾਂ ਦੀ ਵੱਧ ਤੋਂ ਵੱਧ ਲਾਓ ਕਿ ਤਾਂ ਪੇਸ਼ੈਂਟ ਨੂੰ ਕੋਈ ਮੁਸ਼ਕਲ ਨਾ ਆ ਸਕੇ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ? ਠੀਕ ਹੈ, ਲਗਾਤਾਰ ਅਸੀਂ ਅਜਨਾਲਾ ਦੇ ਸਿਵਲ ਹਸਪੀਟਲ ਵਿੱਚ ਮੌਜੂਦ ਹੈ। ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਕੱਲ ਵੀ ਸਟ੍ਰਾਈਕ ਸੀਗੀ, ਅੱਜ ਵੀ ਦੂਜਾ ਦਿਨ ਹੋ ਗਿਆ, ਅੱਜ ਵੀ ਲਗਾਤਾਰ ਜਿਹੜੇ ਡਾਕਟਰ ਨੇ ਉਹ ਹੜਤਾਲ ਤੇ ਬੈਠੇ ਹੋਏ ਨੇ, ਪਰ ਕਿਤੇ ਨਾ ਕਿਤੇ ਮਰੀਜ਼ਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈ ਰਿਹਾ। ਜਿਹੜੇ ਮਰੀਜ਼ ਨੇ ਲਗਾਤਾਰ ਬੈਠ ਕੇ ਟਾਈਮ ਦੀ ਵੇਟ ਕਰ ਰਹੇ ਨੇ ਕਿ ਕਦੋਂ ਸਾਢੇ ਗਿਆਰਾਂ ਹੋਣਗੇ ਤੇ ਓਪੀਡੀ ਖੁੱਲੇਗੀ ਅਤੇ ਇਹਨਾਂ ਮਰੀਜ਼ਾਂ ਨੂੰ ਚੈੱਕਅਪ ਹੋਏਗਾ। ਪਰ ਡਾਕਟਰ ਵੀ ਕਿਤੇ ਨਾ ਕਿਤੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਨੇ ਕਿ ਲੰਮੇ ਸਮੇਂ ਤੋਂ ਜਿਹੜੀਆਂ ਉਹਨਾਂ ਦੀਆਂ ਤਰੱਕੀਆਂ ਨਹੀਂ ਹੋ ਰਹੀਆਂ। ਜੇ ਗੱਲ ਕਰੀਏ ਉਹਨਾਂ ਦੀ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਕਿਹਾ ਕਿ ਹਜ਼ਾਰ ਮਗਰ ਇੱਕ ਡਾਕਟਰ ਚਾਹੀਦਾ, ਪਰ ਡਾਕਟਰਾਂ ਦੀ ਕਮੀ ਦਾ ਵੀ ਵੱਡਾ ਜਿਹੜਾ ਇਹ ਕਿਹਾ ਜਾ ਰਿਹਾ ਕਿ ਡਾਕਟਰਾਂ ਦੀ ਕਮੀ ਨੂੰ ਪੂਰਾ ਕੀਤਾ ਜਾਵੇ। ਪਰ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਕਦ ਤੱਕ ਸਰਕਾਰ ਇਹਨਾਂ ਦੇ ਗੌਰ ਕਰਦੀ ਆ ਤੇ ਡਾਕਟਰਾਂ ਦੀ ਕਮੀ ਪੂਰੀ ਕਰਦੀ ਆ, ਡਾਕਟਰਾਂ ਨੂੰ ਰਾਹਤ ਮਿਲਦੀ ਆ। ਜਿੱਥੇ ਡਾਕਟਰਾਂ ਨੂੰ ਰਾਹਤ ਮਿਲੇਗੀ, ਉੱਥੇ ਪੇਸ਼ੈਂਟ ਨੂੰ ਵੀ ਜਿਹੜੀ ਰਾਹਤ ਮਿਲੇਗੀ। ਬਾਕੀ ਤੁਸੀਂ ਜੁੜੇ ਰਹੋ ਇਦਾਂ India news Punjab.